ਆਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ। ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਨਾਨਕ ਪਦ ਪੰਕਜ ਬੰਦਨ ਪਦ ਪੰਕਜ
ਬੰਦਨ।
ਸਿਮਰੋ ਅੰਗਦ ਦੋਖ
ਨਿਕੰਦਨ।
ਅਮਰਦਾਸ ਗੁਰ ਹਿਰਦੈ ਨਿਤ ਧਿਆਵੋ, ਹਿਰਦੈ ਨਿਤ
ਧਿਆਵੋ।
ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਨਾਸ਼ਕ ਬਿਗਨਨ
ਕੀ ਕੀ ਨਾਸਕ।
ਹਰਿ ਗੋਬਿੰਦ ਸ਼ੁਭ ਸੁਮਤ ਪਰ
ਕਾਸਕ।
ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ
ਜੋਰੀ।
ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀਓ, ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋ ਤਰਹ ਪਰ ਪੁਨ ਪੁਨ ਸੀਸਾ ਵਾਹਿਗੁਰੂ, ਪੁਨ ਪੁਨ
ਸੀਸਾ।
ਬੰਦੋ ਬਾਰ ਬਾਰ ਜਗਦੀਸ਼ਾ, ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ
ਭਗਤ ਬੈਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ
ਕਰ ਅਨੁਰਾਗ।
ਏਕ ਓੰਕਾਰ ਸਤਿਗੁਰੂ ਜਹ ਪ੍ਰਸਾਦ ਸਚ
ਸਚ ਹੋਈ।
ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ
ਸੋਈ।
ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ
ਸੋਈ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਅਬ ਸ੍ਰੀ ਹਰਿ ਗੋਬਿੰਦ ਬਹੁ ਸੇਵਾ, ਮਹਿਮਾ ਤਿਸ ਕੀ ਸਮ ਗੁਰ ਦੇਵਾ। ਗੁਰੂ ਸਮੀਪੀ ਇਹ ਚਿਰ ਕਾਲੂ, ਕਰਵਾਈ ਕਹਿ ਸਿੱਖ ਨਿਹਾਲੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰਤਾ ਗੱਦੀ ਤੇ ਸੁਭਾਏਮਾਨ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਅੰਦਰ ਜੁੜ ਕਰਕੇ ਸੰਧਿਆ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਸਤ ਸੰਗੀ ਜਨੋ, ਵਡਭਾਗੇ ਹੋ ਜੋ ਨਿਤਾ ਪ੍ਰਤੀ ਅਦਬ ਸਹਿਤ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਇਸ ਪਾਵਨ ਅਸਥਾਨ ਤੇ ਜੁੜ ਕਰਕੇ ਗੁਰੂ ਦਾ ਜਸ ਗੁਰੂ ਇਤਿਹਾਸ ਦੀ ਕਥਾ ਦੇ ਰੂਪ ਵਿੱਚ ਸਰਵਣ ਕਰਦੇ ਹੋ। ਚੱਲ ਰਹੇ ਪ੍ਰਕਰਨ ਦੇ ਅਨੁਸਾਰੀ ਆਪ ਜੀ ਨੇ ਸਰਵਣ ਕੀਤਾ ਵੀ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਅੰਦਰ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਜਦੋਂ ਮੁਖੀ ਸਿੱਖ ਬੈਠੇ ਸਨ, ਉਹਨਾਂ ਸਿੱਖਾਂ ਦੇ ਬੈਠਿਆਂ ਵਿਚਾਰ ਚੱਲ ਗਈ ਵੀ ਇਸ ਸੰਸਾਰ ਦੇ ਅੰਦਰ ਪਰਮੇਸ਼ਰ ਵਾਹਿਗੁਰੂ ਜੀ ਦੀ ਕਿਰਪਾਲਤਾ ਜਾਂ ਸਤਿਗੁਰੂ ਜੀ ਦੀ ਨਜ਼ਰ ਤੋਂ ਬਿਨਾਂ ਜੀਵ ਪਾਰ ਉਤਾਰਾ ਨਹੀਂ ਕਰ ਸਕਦਾ। ਤੇ ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਵੀ ਜੇ ਸਿੱਖ ਦਾ ਭਰੋਸਾ ਹੋਵੇ ਸਾਰਾ ਕੁਝ ਹੋ ਜਾਂਦਾ ਹੈ। ਤੇ ਸਤਿਗੁਰੂ ਨੇ ਨਾ ਉਸ ਸਮੇਂ ਜਦੋਂ ਬਚਨ ਸੁਣੇ ਤੇ ਇੱਕ ਬਚਨ ਆਪਣੀ ਰਸਨਾ ਤੋਂ ਆਖਣਾ ਕੀਤਾ, ਕਹਿਣ ਲੱਗੇ ਵੀ ਸਾਨੂੰ ਚੰਗੀ ਨਸਲ ਦੇ ਘੋੜੇ ਚਾਹੀਦੇ ਨੇ, ਆਪਣੀ ਅਸਵਾਰੀ ਲਈ ਵੀ, ਕੁਝ ਸਿੱਖਾਂ ਲਈ। ਤੇ ਉਸ ਸਮੇਂ ਨਾ ਸਤਿਗੁਰੂ ਜੀ ਨੇ ਭਾਈ ਗੁਰਦਾਸ ਸਾਹਿਬ ਨੂੰ ਬਚਨ ਆਖੇ, ਕਹਿਣ ਲੱਗੇ ਵੀ ਤੁਸੀਂ ਬਹੁਤ ਸਿਆਣੇ ਹੋ, ਸੂਝਵਾਨ ਹੋ, ਤੁਹਾਨੂੰ ਗਿਆਨ ਹੈ ਵੀ ਤੁਸੀਂ ਗੁਰੂ ਘਰੋਂ ਮਾਇਆ ਲੈ ਜਾਓ, ਕਾਬਲ ਦੀ ਧਰਤੀ ਤੋਂ ਘੋੜੇ ਖਰੀਦਣੇ ਕਰੋ। ਵੀ ਜਦੋਂ ਘੋੜੇ ਤੁਸੀਂ ਖਰੀਦ ਲਓ ਨਾ, ਤੁਹਾਨੂੰ ਘੋੜੇ ਪਸੰਦ ਆ ਜਾਣ, ਤੁਸੀਂ ਉਹ ਘੋੜੇ ਸਾਡੇ ਕੋਲ ਭੇਜ ਦੇਣੇ, ਅਸੀਂ ਘੋੜੇ ਜਾਂਚਾਂਗੇ, ਪਰਖਾਂਗੇ, ਜੇ ਸਾਡੀ ਅਸਵਾਰੀ ਦੇ ਯੋਗ ਹੋਏ ਅਸੀਂ ਸੰਦੇਸ਼ ਭੇਜ ਦਿਆਂਗੇ, ਤੁਸੀਂ ਮਾਇਆ ਦੇ ਦੇਣੀ। ਹੁਣ ਸਾਧ ਸੰਗਤ ਭਾਈ ਗੁਰਦਾਸ ਸਾਹਿਬ ਕਾਬਲ ਪਹੁੰਚ ਗਏ, ਘੋੜਿਆਂ ਨੂੰ ਪਰਖਿਆ, ਵੇਖਿਆ ਔਰ ਵੇਖਣ ਤੋਂ ਬਾਅਦ ਜਦੋਂ ਘੋੜੇ ਪਸੰਦ ਆ ਗਏ ਸੁਦਾਗਰ ਨੂੰ ਭਾਈ ਗੁਰਦਾਸ।